ਤੁਸੀਂ ਤਸਵੀਰਾਂ ਰਾਹੀਂ ਦੇਖਿਆ ਜਿਹੜਾ ਐਕਸੀਡੈਂਟ ਹੋਇਆ ਆ, ਫਿਲੌਰ ਦੇ ਲਾਗੇ ਪਿੰਡ ਖਹਿਰਾ ਭੱਟੀਆਂ ਦੇ ਵਿੱਚ ਐਕਸੀਡੈਂਟ ਹੋਇਆ। ਜਿਹੜਾ ਇਹ ਮਹਿੰਦਰਾ ਗੱਡੀ ਆ ਜਿਹੜੀ ਆ ਛੋਟਾ ਹਾਥੀ ਆ, ਉਹਦੇ ਵਿੱਚ ਮਾਰਬਲ ਪੱਥਰ ਲੱਦਿਆ ਸੀ। ਲੁਧਿਆਣੇ ਤੋਂ ਜਲੰਧਰ ਵਾਲੀ ਸਾਈਡ ਨੂੰ ਜਾ ਰਿਹਾ ਸੀ। ਅ ਇਹਦਾ ਮਤਲਬ ਜਿਹੜਾ ਬੈਲੈਂਸ ਵਿਗੜਨ ਕਾਰਨ ਇਹ ਜਿਹੜਾ ਪਲਟ ਗਿਆ, ਜਿਹਦੇ ਵਿੱਚ ਛੇ ਜਿਹੜੇ ਮਜ਼ਦੂਰ ਸੀਗੇ ਉਹ ਇਹਦੀ ਪੱਥਰ ਦੀ ਮਾਰਬਲ ਦੀ ਲਪੇਟ ਦੇ ਵਿੱਚ ਐਕਸੀਡੈਂਟ ਦੌਰਾਨ ਤਿੰਨ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ। ਇਹ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਆ। ਜਿਹੜਾ ਤੀਜਾ ਵਿਅਕਤੀ ਸੀਗਾ ਉਹਨੂੰ ਇਲਾਜ ਲਈ ਫਿਲੌਰ ਸਿਵਲ ਹਸਪੀਟਲ ਜਦੋਂ ਪਹੁੰਚਾਇਆ, ਤੀਜੇ ਦੀ ਵੀ ਡੈਥ ਹੋ ਗਈ। ਦੋ ਤਿੰਨ ਗੰਭੀਰ ਜ਼ਖਮੀ ਆ ਤੇ ਤਿੰਨ ਜਣਿਆਂ ਦੀ ਮੌਕੇ ਤੇ ਡੈਥ ਹੋ ਗਈ ਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਪਵਨ ਭਨੋੜ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ।
ਸੰਤੁਲਨ ਵਿਗੜਨ ਕਾਰਨ ਮਾਰਬਲ ਨਾਲ ਭਰਿਆ ਛੋਟਾ ਹਾਥੀ ਪਲਟਿਆ, ਤਿੰਨ ਵਿਅਕਤੀਆਂ ਦੀ ਮੌਤ, ਤਿੰਨ ਗੰਭੀਰ ਜ਼ਖਮੀ। ਫਿਲੌਰ, ਅੱਠ ਜੁਲਾਈ। ਫਿਲੌਰ ਜਲੰਧਰ ਸਿਕਸ ਲੇਨ ਤੇ ਪਿੰਡ ਪੱਟੀਆਂ ਨੇੜੇ ਮਾਰਬਲ ਪੱਥਰ ਨਾਲ ਭਰਿਆ ਛੋਟਾ ਹਾਥੀ ਮਹਿੰਦਰਾ ਟਾਟਾ ਬੇਕਾਬੂ ਹੋ ਕੇ ਪਲਟ ਗਿਆ, ਜਿਸ ਕਾਰਨ ਉਸ ਵਿੱਚ ਸਵਾਰ ਤਿੰਨ ਵਿਅਕਤੀਆਂ ਦੀ ਮੌਤ ਹੋ ਗਈ ਅਤੇ ਤਿੰਨ ਹੋਰ ਗੰਭੀਰ ਜ਼ਖਮੀ ਹੋ ਗਏ। ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਜਸਵਿੰਦਰ ਸਿੰਘ ਆਪਣੇ ਸਾਥੀ ਸਰਬਜੀਤ ਨਾਲ ਸੂਚਨਾ ਮਿਲਦੇ ਸਾਰ ਹੀ ਘਟਨਾ ਵਾਲੀ ਥਾਂ ਪੁੱਜੇ ਤੇ ਜ਼ਖਮੀਆਂ ਨੂੰ ਸਿਵਲ ਹਸਪਤਾਲ ਪਹੁੰਚਾਇਆ। ਮ੍ਰਿਤਕਾਂ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਭੇਜੀਆਂ। ਕੈਮਰਾਮੈਨ ਪਵਨ ਭਨੋਟ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਘੁਮਾ ਲਓ ਤੁਸੀਂ ਵੀ, ਘੁਮਾ ਲਓ, ਘੁਮਾ ਲਓ ਤੁਸੀਂ ਵੀ।
ਹੈਲੋ ਹੈਲੋ, ਤੁਸੀਂ ਤਸਵੀਰਾਂ ਰਾਹੀਂ ਦੇਖਿਆ ਜਿਹੜਾ ਐਕਸੀਡੈਂਟ ਹੋਇਆ ਆ, ਫਿਲੌਰ ਦੇ ਲਾਗੇ ਪਿੰਡ ਖਹਿਰਾ ਭੱਟੀਆਂ ਦੇ ਵਿੱਚ ਐਕਸੀਡੈਂਟ ਹੋਇਆ। ਜਿਹੜਾ ਇਹ ਮਹਿੰਦਰਾ ਗੱਡੀ ਆ ਜਿਹੜੀ ਆ, ਛੋਟਾ ਹਾਥੀ ਆ, ਉਹਦੇ ਵਿੱਚ ਮਾਰਬਲ ਪੱਥਰ ਲੱਦਿਆ ਸੀ। ਲੁਧਿਆਣੇ ਤੋਂ ਜਲੰਧਰ ਵਾਲੀ ਸਾਈਡ ਨੂੰ ਜਾ ਰਿਹਾ ਸੀ। ਅ ਇਹਦਾ ਮਤਲਬ ਜਿਹੜਾ ਬੈਲੈਂਸ ਵਿਗੜਨ ਕਾਰਨ ਇਹ ਜਿਹੜਾ ਪਲਟ ਗਿਆ, ਜਿਹੜੇ ਵਿੱਚ ਛੇ ਜਿਹੜੇ ਮਜ਼ਦੂਰ ਸੀਗੇ, ਉਹ ਇਹਦੀ ਪੱਥਰ ਦੀ ਮਾਰਬਲ ਦੀ ਲਪੇਟ ਦੇ ਵਿੱਚ ਐਕਸੀਡੈਂਟ ਦੌਰਾਨ ਤਿੰਨ ਵਿਅਕਤੀਆਂ ਦੀ ਮੌਤ ਹੋ ਚੁੱਕੀ ਆ। ਇਹ ਦੋ ਵਿਅਕਤੀਆਂ ਦੀ ਮੌਕੇ ਤੇ ਮੌਤ ਹੋ ਗਈ ਆ। ਜਿਹੜਾ ਤੀਜਾ ਵਿਅਕਤੀ ਸੀਗਾ, ਉਹਨੂੰ ਇਲਾਜ ਲਈ ਫਿਲੌਰ ਸਿਵਲ ਹਸਪੀਟਲ ਜਦੋਂ ਪਹੁੰਚਾਇਆ, ਤੀਜੇ ਦੀ ਵੀ ਡੈਥ ਹੋ ਗਈ। ਦੋ ਤਿੰਨ ਗੰਭੀਰ ਜ਼ਖਮੀ ਆ ਤੇ ਤਿੰਨ ਜਣਿਆਂ ਦੀ ਮੌਕੇ ਤੇ ਡੈਥ ਹੋ ਗਈ ਆ। ਤਸਵੀਰਾਂ ਨਾਲ ਹੀ ਤੁਸੀਂ ਦੇਖ ਸਕਦੇ ਹੋ। ਕੈਮਰਾਮੈਨ ਪਵਨ ਭਨੋੜ ਦੇ ਨਾਲ ਫਿਲੌਰ ਤੋਂ ਰਾਜਕੁਮਾਰ ਨੰਗਲ। ਸਰ, ਕੀ ਗੱਲਬਾਤ ਹੋਈ ਹੈ? ਕੀ ਨਾਮ ਤੁਹਾਡਾ?
ਮੈਂ ਏਐਸਆਈ ਜਸਵਿੰਦਰ ਸਿੰਘ, ਸੜਕ ਸੁਰੱਖਿਆ ਫੋਰਸ, ਰੂਟ ਨੰਬਰ ਚੁਰਾਨਵੇਂ ਪੰਜ ਸੌ ਛੇ, ਗ੍ਰਾਂ ਫਿਲੌਰ, main G T road, national highway ਤੇ ਤੈਨਾਤ ਹਾਂ। ਅੱਜ ਸਵੇਰੇ ਸਵਾ ਕੁ ਅੱਠ ਵਜੇ ਦੇ ਕਰੀਬ ਸਾਨੂੰ ਰਾਹਗੀਰ ਦੁਆਰਾ ਸੂਚਨਾ ਮਿਲੀ ਸੀ ਕਿ ਉੱਥੇ ਇੱਕ ਗੱਡੀ ਪਲਟੀ ਆ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹਦੇ ਵਿੱਚ ਦੋ ਵਿਅਕਤੀਆਂ ਦੀ ਡੈਥ ਹੋ ਗਈ ਤੇ ਚਾਰ ਜਿਹੜੇ ਸੀਗੇ, ਟੋਟਲ ਛੇ ਬੰਦੇ ਸੀ ਇਹਦੇ ਵਿੱਚ, ਤੇ ਚੌਂ ਨੂੰ ਚੌਂ ਦੇ ਵਿੱਚੋਂ ਤਿੰਨ ਬੰਦਿਆਂ ਨੂੰ ਅਸੀਂ ਆਪਣੀ ਸਰਕਾਰੀ ਗੱਡੀ ਜਿਹੜੀ ਐਸਐਸਐਫ ਦੀ ਆ, ਉਹਦੇ ਵਿੱਚ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ। ਇੱਕ ਗੱਡੀ ਨੂੰ, ਇੱਕ ਬੰਦੇ ਨੂੰ ਅਸੀਂ ਇੱਕ ਸੌ ਅੱਠ ਰਾਹੀਂ ਸਿਵਲ ਹਸਪਤਾਲ ਫਿਲੌਰ ਪਹੁੰਚਾਇਆ, ਜਿਹਦੇ ਵਿੱਚੋਂ ਹੁਣ ਪਤਾ ਲੱਗਿਆ ਕਿ ਇੱਕ ਜਿਹੜਾ ਹੋਰ ਡੈਥ ਸਿਵਲ ਹਸਪਤਾਲ ਫਿਲੌਰ ਵੀ ਹੋ ਗਈ।
ਕੀ ਮਤਲਬ ਤਿੰਨ ਹੋ ਗਈਆਂ?
ਟੋਟਲ ਤਿੰਨ ਡੈਥਾਂ ਹੋ ਗਈਆਂ ਜੀ।
ਕਿੰਨੇ ਜ਼ਖਮੀ ਆ?
ਤਿੰਨ ਬੰਦੇ ਹੋਰ ਜ਼ਖਮੀ ਹੈਗੇ ਆ ਉੱਥੇ ਜੀ।
ਅੱਛਾ ਜੀ, ਕੀ ਕਿੱਧਰ ਨੂੰ ਜਾ ਰਿਹਾ ਸੀ ਇਹ?
ਇਹ ਫਲ- ਲੁਧਿਆਣਾ ਤੋਂ ਜਲੰਧਰ ਜਾ ਰਿਹਾ ਸੀ ਜੀ।
ਕਿੰਨੇ ਬੰਦੇ ਸੀ ਕੋਲ ਟੋਟਲ?
ਟੋਟਲ ਛੇ ਸੀ ਜੀ।
ਉੱਪਰ ਸੀ ਗੱਡੀ ਦੇ?
ਵਿੱਚੇ ਸੀਗੇ ਬੈਠੇ ਕੁਛ ਉੱਪਰ। ਹਾਂਜੀ, ਪੱਥਰ ਲੋਡ ਸੀਗਾ ਜੀ, ਅਨਬੈਲੈਂਸ ਹੋਣ ਕਰਕੇ ਹੋਇਆ।
ਉੱਥੇ ਜਿਹੜਾ ਹਾਈਵੇ ਆ?
ਹਾਈਵੇ ਚੱਲ ਰਿਹਾ ਜੀ, ਨਿਰਵਿਘਨ ਚੱਲ ਰਿਹਾ ਜੀ।